ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ, ਧੱਕਾ ਕਰਨ ਵਾਲੀ ਸਰਕਾਰ, ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕੀ ਕਰਨਗੇ ਜੇਲਾਂ ਥਾਣੇ?
ਸੋ ਮਸਲਾ ਪਿੰਡ ਕਾਮਲ ਵਾਲੇ ਦਾ ਹੈਗਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਮੌਕੇ ਤੇ ਡੀਐਸਪੀ ਜੀਰਾ ਸਰਦਾਰ ਗੁਰਦੀਪ ਸਿੰਘ ਜੀ ਪਹੁੰਚੇ, ਐਸਐਚਓ ਮੱਲਾ ਵਾਲਾ ਪਹੁੰਚੇ ਹੋਏ ਆ। ਕਰੀਬ ਪੰਜਾਹ ਏਕੜ ਜਿਹੜੀ ਜ਼ਮੀਨ ਦੱਸੀ ਜਾ ਰਹੀ ਹੈ ਬਾਤ ਕਰਾਂ, ਪਿਛਲੇ ਸੱਤਰ ਸਾਲਾਂ ਦੇ ਵਿੱਚ ਜਿਹੜਾ ਜ਼ਮੀਨ ਤੇ ਜਿਹੜੇ ਕਬਜ਼ੇ ਹੈਗੇ, ਲੇਕਿਨ ਅੱਜ ਪ੍ਰਸ਼ਾਸਨ ਚੜ੍ਹ ਕੇ ਜਿਹੜਾ ਕਬਜ਼ਾ ਲੈਣ ਆਇਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇਖ ਸਕਦੇ, ਲੇਡੀ ਪੁਲਿਸ ਵਗੈਰਾ ਹੈਗੇ। ਇਧਰ ਕਿਸਾਨ ਜਥੇਬੰਦੀਆਂ ਦੀਆਂ ਭੈਣਾਂ, ਬੀਬੀਆਂ, ਮੁਲਾਜ਼ਮ ਔਰ ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਹੈਗੇ ਆ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੱਡੇ ਪੱਧਰ ਤੇ ਜਿਹੜਾ ਵਿਰੋਧ ਕੀਤਾ ਜਾ ਰਿਹਾ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਸਾਡਾ ਜਿਹੜਾ ਜ਼ਮੀਨਾਂ ਨਾ ਖੁੱਸਣ, ਕਿਉਂਕਿ ਵੱਡਾ ਸਾਡੇ ਕੋਲ ਇੱਕ ਅ, ਰੋਜ਼ਗਾਰ ਦਾ ਸਾਡੇ ਕੋਲ ਸਾਧਨ ਹੈਗਾ। ਸੋ ਤਸਵੀਰਾਂ ਤੁਸੀਂ ਮੌਕੇ ਤੇ ਦੇਖ ਸਕਦੇ ਹੋ ਪਿੰਡ ਕਾਮਲ ਵਾਲੇ ਤੋਂ।
ਰਿਕੁਐਸਟ ਹੁਣ ਤੇਰੇ ਆਪਦੇ ਤਰੀਕੇ ਨਾਲ ਕਰੂੰਗਾ। ਹੁਣ ਮੈਂ ਪਰਚਾ ਦੇ ਕੇ ਕਰੂੰਗਾ ਰਿਕੁਐਸਟ।
ਦੇਖੋ ਸਰ, ਅਸੀਂ ਕਹਿ ਰਹੇ ਡੀਡੀਪੀ ਵੀਡੀਓ ਸਾਹਿਬ ਗੱਲ ਕਰਨਾ, ਅਸੀਂ ਉਹਨਾਂ ਦੇ ਵਿਰੁੱਧ ਕੇਸ ਫਾਈਲ ਕੀਤਾ ਜੀ, ਤੇਰਾਂ ਤਰੀਕ ਹੈ ਸਾਡੀ ਸਰ।
ਕੰਮ ਦੋ ਦਿਨ ਲੇਟ ਹੋ ਜਾਊਗਾ ਪਹਿਲਾਂ। ਮੇਰੀ ਡਿਊਟੀ ਵਿਗੜ ਪਾਈ ਹੈ ਨਾ ਤੂੰ।
ਨੋ ਨੋ।
ਆ ਪਾਈ ਹੈ ਨਾ।
ਅਸੀਂ ਆਪਣੀ ਜਗ੍ਹਾ ਤੇ
ਪਾਈ ਹੈ ਨਾ ਨਾ ਫਿਰ ਰਾਹ ਰਾਹ ਰੋਕਿਆ ਡਿਊਟੀ ਮੇਰੇ ਸਾਰੇ ਬਣਾ ਕੇ ਹੋ ਗਏ। ਮਾਰੋ ਮੈਨੂੰ,
ਨਾ ਕਰੋ ਹੁਣ।
ਨਹੀਂ ਆਇਆ, ਨਹੀਂ ਚੱਲੂਗਾ ਕਰਨਾ, ਠੀਕ ਆ? ਜਿਹਨੇ ਸਾਨੂੰ ਰੋਕਣਾ ਰੋਕ ਲਓ, ਕਿਸੇ ਨੂੰ ਆਪਾਂ ਮਾੜਾ ਚੰਗਾ ਨਹੀਂ ਬੋਲਣਾ।
ਨਹੀਂ ਨਹੀਂ, ਰੋਕਣਾ।
ਜਿਹੜੇ ਜਿਹੜੇ ਬੰਦੇ ਅੱਗੇ ਆ ਰਹੇ ਵੀ ਮੂਵੀ ਬਣਾਓ ਜੋ ਕੈਮਰੇ ਵਾਲੇ।
ਸਰ।
ਉਹ ਟਰੈਕਟਰ ਲਿਆ ਕੇ, ਟਰੈਕਟਰ ਲਿਆ ਕੇ।
ਅੱਗੇ ਹੋ ਭੈਣ, ਅੱਗੇ ਅੱਗੇ ਹੋ। ਅਮਨ ਵੀਰੇ, ਕੀ ਕਹਿਣਾ ਚਾਹੋਗੇ ਸਾਰੇ ਮਸਲੇ ਤੇ?
ਇਹ ਸਰਾਸਰ ਭਗਵੰਤ ਮਾਨ ਦਾ ਜਿਹੜਾ ਸ਼ਰੇਆਮ ਧੱਕਾ ਆ ਆਬਾਦਕਾਰਾਂ ਕਿਸਾਨਾਂ ਨੂੰ ਜਿਹੜਾ ਉਜਾੜਨ ਇਹ ਇਹ ਬਰਦਾਸ਼ਤ ਜ- ਯੋਗ ਨਹੀਂਗਾ ਤੇ ਨਿੰਦਣਯੋਗ ਹੈ ਤੇ ਨਿੰਦਣਯੋਗ ਆ।
ਕਿਹੜਾ ਪਿੰਡ 'ਚ ਕੀ ਮਸਲਾ ਜੀ?
ਕਾਮਲ ਵਾਲਾ ਪਿੰਡ ਦਾ ਮਸਲਾ ਇਹ, ਜਿਹੜਾ ਅ, ਆਬਾਦਕਾਰ ਕਿਸਾਨ ਪਿਛਲੇ ਸੱਤਰ ਸਾਲਾਂ ਤੋਂ ਇੱਥੇ ਵਾਹੀ ਕਰ ਰਿਹਾ ਜ਼ਮੀਨਾਂ ਦੀ, ਜਿਨ੍ਹਾਂ ਨੇ ਮਲੇ ਪੱਟ ਕੇ ਜ਼ਮੀਨਾਂ ਬਣਾਈਆਂ, ਅੱਜ ਉਹਨਾਂ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨੀ ਕੁ ਜ਼ਮੀਨ ਹੈ ਜੀ? ਕਿੰਨੀ ਜ਼ਮੀਨ ਹੈ?
ਤਕਰੀਬਨ ਮੇਰੇ ਹਿਸਾਬ
ਪੰਜਾਹ ਪਚਵੰਜਾ ਏਕੜ ਜ਼ਮੀਨ ਆ।
ਠੀਕ ਹੈ ਜੀ।